ਵੋਟਾਂ ਪਿੱਛੇ ਕੱਲ੍ਹ ਮਾਨਸੇ 'ਚ ਇੱਕ ਕਹਿੰਦੇ ਬੰਦਾ ਮਾਰ ਦਿੱਤਾ। ਤੁਸੀਂ ਸਾਰਿਆਂ ਨੇ ਟੀਵੀ ਤੇ ਸੁਣਿਆ ਹੋਵੇਗਾ, ਖਬਰਾਂ ਪੜ੍ਹੀਆਂ ਹੋਣਗੀਆਂ। ਮੈਂ ਪਹਿਲਾਂ ਵੀ ਇਹ ਤੇ ਸੰਬੰਧ ਵਿੱਚ ਕੁਝ video ਪਾਈਆਂ ਸੀ ਕਿ ਮੇਰੇ ਸੋਹਣੇ ਦੇਸ਼ ਪੰਜਾਬ ਦੇ ਲੋਕੋ, ਹਰ ਵਾਰੀ ਜਦੋਂ ਇਲੈਕਸ਼ਨ ਹੁੰਦੀ ਆ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਆ। ਕਈ ਲੋਕ ਇਹਦੀ ਚੁੱਕਣਾ 'ਚ ਆ ਕੇ ਇਲੈਕਸ਼ਨ ਲੜਨ ਲੱਗ ਪੈਂਦੇ ਨੇ। ਵੇਖੋ, ਇਲੈਕਸ਼ਨ ਲੜਨੀ ਕੋਈ ਚੰਗੀ ਗੱਲ ਆ, ਮਾੜੀ ਗੱਲ ਨਹੀਂ, ਲੇਕਿਨ ਜੇ ਪੰਜਾਬ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਮੈਂਬਰੀ ਸਰਪੰਚੀ ਦੀ ਸਰਬਸੰਮਤੀ ਨਾਲ, ਸਹਿਮਤੀ ਨਾਲ ਚੋਣ ਹੋ ਜਾਵੇ ਤੇ ਸਭ ਤੋਂ ਵਧੀਆ। ਤੇ ਜੇ ਅਸੀਂ ਕਿਸੇ ਪਾਰਟੀ ਬਾਜੀ ਨੂੰ ਮੁੱਖ ਰੱਖ ਕੇ ਕਿਸੇ ਦੀ ਚੁੱਕਣਾ ਚ ਆ ਕੇ ਟਸਨਬਾਜ਼ੀਆਂ ਕਰਾਂਗੇ ਤਾਂ ਫਿਰ ਸਮਝ ਲਓ ਕਿ ਇਹੋ ਜਿਹੇ ਦੁਖਾਂਤ ਜਦੋਂ ਵਾਪਰਦੇ ਨੇ ਤੇ ਮਨ ਬਹੁਤ ਪਰੇਸ਼ਾਨ ਹੁੰਦਾ। ਹੋ ਸਕਦਾ ਹੋਰ ਵੀ ਅਜਿਹੀਆਂ ਘਟਨਾ ਵਾਪਰਨ, ਇਹ ਵੀ ਹੋ ਸਕਦਾ ਬਹੁਤ ਸਾਰੇ ਲੋਕਾਂ 'ਚ ਤਿੰਨ ਸੌ ਪੱਚੀ, ਤਿੰਨ ਸੌ ਛੱਬੀ, ਤਿੰਨ ਸੌ ਸੱਤ ਦੇ ਪਰਚੇ ਹੋਣ, ਕਈ ਵਿਚਾਰੇ ਪੰਜ ਪੰਜ ਸਾਲ ਜੇਲ੍ਹਾਂ ਦੇ ਵਿੱਚ ਜਾਂ ਥਾਣੇ ਕਚਹਿਰੀਆਂ 'ਚ ਰੁਲ ਜਾਂਦੇ ਨੇ। ਕਿੰਨੇ ਉਹ ਭੈਣ ਭਰਾ ਜਿਨ੍ਹਾਂ ਨੂੰ ਕਈਆਂ ਕੁਝ ਕੁ ਲੀਡਰਾਂ ਨੇ ਥਾਪੜਾ ਦਿੱਤਾ ਦਿੱਤਾ ਸੀ ਕਿ ਅਸੀਂ ਤੇਰੇ ਪਿੱਛੇ ਆ, ਤਕੜੇ ਹੋ ਜਾਓ, ਐਤਕੀ ਦੂਜੇ ਨੂੰ ਹਰਾਉਣਾ ਹੀ ਹਰਾਉਣਾ। ਫਿਰ ਕੀ ਹੁੰਦਾ ਕਿ ਕੋਈ ਹਾਰਦਾ ਤੇ ਪਤਾ ਨਹੀਂ ਨਹੀਂ ਹਾਰਦਾ, ਲੇਕਿਨ ਮਨੁੱਖ ਦਾ ਆਪਣਾ ਘਰ ਜ਼ਰੂਰ ਹਾਰ ਜਾਂਦਾ ਜੇ, ਆਪਣਾ ਘਰ ਜ਼ਰੂਰ ਬਰਬਾਦ ਹੋ ਜਾਂਦਾ। ਹੁਣ ਜਿਹੜਾ ਮਾਨਸੇ 'ਚ ਬੰਦਾ ਮਰ ਗਿਆ ਜਾਂ ਕਿਸੇ ਨੇ ਮਾਰ ਦਿੱਤਾ, ਜਿਹੜਾ ਮਰ ਗਿਆ ਉਹਦਾ ਵੀ ਘਰ ਉੱਜੜ ਗਿਆ, ਜਿਨ੍ਹਾਂ ਨੇ ਮਾਰ ਦਿੱਤਾ ਉਹਨਾਂ ਦਾ ਵੀ ਘਰ ਉੱਜੜ ਜਾਣਾ। ਉਹ ਪੰਜਾਬੀਓ, ਆਪਾਂ ਕਿਹੜੇ ਚੱਕਰਾਂ 'ਚ ਪੈ ਗਏ? ਆਪਾਂ ਆਪਣਿਆਂ ਨੂੰ ਤੋਂ ਹੀ ਜਿੱਤਣਾ ਤੇ ਆਪਣਿਆਂ ਤੋਂ ਹੀ ਹਾਰਨਾ। ਜੇ ਜਿੱਤਣਾ ਵਾ ਤੇ ਲੋਕਾਂ ਦਾ ਦਿਲ ਜਿੱਤੋ, ਸਰਬਸੰਮਤੀ ਕਰ ਲਓ, ਮੈਂਬਰ ਚੁਣ ਲਓ, ਸਰਪੰਚ ਚੁਣ ਲਓ, ਤਾਂ ਕਿ ਪਿੰਡ ਦਾ ਭਾਈਚਾਰਾ ਸਾਂਝ ਮਜ਼ਬੂਤ ਰਵੇ। ਜੇ ਇਹੋ ਕੰਮ ਰਿਹਾ ਤਾਂ ਹੋ ਸਕਦਾ ਬਹੁਤ ਵੱਡੇ ਹੋਰ ਦੁਖਾਂਤ ਵਾਪਰ ਜਾਣ, ਜਿਨ੍ਹਾਂ ਦੀ ਦੋਸ਼ੀ ਆਪਾਂ ਸਾਰੇ ਹੀ ਹੋਵਾਂਗੇ। ਮੈਂ ਸਮਝਦਾ ਕਿ ਸੂਝਵਾਨ ਸੱਜਣ ਇਸ ਵਿਸ਼ੇ ਵੱਲ ਮੁੜਨ, ਇਸ ਵਿਸ਼ੇ ਵੱਲ ਵਿਚਾਰਨ, ਤਾਂ ਕਿ ਸਾਡੇ ਘਰਾਂ ਦੇ ਵਿੱਚ ਇਹ ਲੜਾਈ ਝਗੜੇ ਨਾ ਹੋਣ। ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੇ ਹੋਏ ਨੇ, ਉਹਨਾਂ ਨੂੰ ਪੁੱਛ ਕੇ ਵੇਖੋ, ਘਰਾਂ 'ਚ ਘਾਹ ਉੱਗ ਖਲੋਤਾ। ਉਹਨਾਂ ਦੀਆਂ ਕੋਈ ਜ਼ਮਾਨਤਾਂ ਕਰਾਉਣ ਨੂੰ ਨਹੀਂ ਸੀ ਤੁਰਦਾ, ਕੋਈ ਉਹਨਾਂ ਦੀਆਂ ਮੁਲਾਕਾਤਾਂ ਕਰਨ ਨੂੰ ਤੁਰਦਾ ਨਹੀਂ ਸੀ, ਕੋਈ ਵਕੀਲਾਂ ਦੇ ਪੈਸੇ ਦੇਣ ਨੂੰ ਨਹੀਂ ਸੀ ਤੁਰਦਾ। ਫਿਰ ਉਹਨਾਂ ਵਿਚਾਰਿਆਂ ਨੂੰ ਆਪਣੇ ਹੀ ਜ਼ਮੀਨਾਂ ਗਹਿਣੇ ਰੱਖ ਕੇ, ਵੇਚ ਕੇ ਜਾਂ ਕਈ ਤਰ੍ਹਾਂ ਦੇ ਹੋਰ ਪਾਪੜ ਵੇਲ ਕੇ ਪਿੱਛੇ ਹਟਣਾ ਪੈਂਦਾ। ਕੀ ਫਾਇਦਾ? ਕਈਆਂ ਦੇ ਤਾਂ ਸਾਰੇ ਸਾਰੇ ਪਰਿਵਾਰ ਜੇਲ੍ਹਾਂ 'ਚ ਰੁਲ ਜਾਂਦੇ ਨੇ ਤੇ ਉਹਨੂੰ ਉਹ ਰੁਲਦੇ ਨੇ ਜਿਹੜੇ ਨੇ ਪਹਿਲੀ ਵਾਰੀ ਪੰਗਾ ਲੈਣਾ ਹੁੰਦਾ, ਜਿਹੜੇ ਨਵੇਂ ਨਵੇਂ ਆਉਂਦੇ ਨੇ। ਜਿਹੜੇ ਪੁਰਾਣੇ ਲੋਕ ਨੇ ਉਹ ਆਪ ਹੀ ਬਾਹਾਂ ਖੜੀਆਂ ਕਰਦੇ, ਭਾਈ ਸਾਡੇ ਕੋਲ ਇਹ ਕੰਮ ਨਹੀਂ ਹੁੰਦਾ, ਸਾਡੇ ਕੋਲ ਇਹ ਮੈਂਬਰੀਆਂ ਸਰਪੰਚੀਆਂ ਨਹੀਂ ਹੋ ਸਕਦੀਆਂ, ਇਹ ਬਹੁਤ ਔਖੀਆਂ ਨੇ, ਇਹ 'ਚ ਬਹੁਤ ਵੰਗਾਰਾਂ ਪੈਂਦੀਆਂ ਨੇ, ਕਦੀ ਇਸ ਦਫ਼ਤਰ ਤੋਂ ਵੰਗਾਰ, ਕਦੀ ਉਸ ਦਫ਼ਤਰ ਤੋਂ ਵੰਗਾਰ, ਕਦੀ ਕੋਈ ਸੁਨੇਹਾ ਆ ਗਿਆ, ਕਦੀ ਕੋਈ ਸੁਨੇਹਾ ਆ ਗਿਆ। ਮਨੁੱਖ ਦਾ ਕਾਰੋਬਾਰ ਨਹੀਂ ਜੇ ਚੱਲਦਾ, ਮਨੁੱਖ ਦਾ ਕਾਰੋਬਾਰ ਖਤਮ ਕਰ ਦਿੰਦਾ। ਇਹ ਚੀਜ਼ਾਂ ਤਾਂ ਮਤਲਬ ਸਹਿਮਤੀ ਨਾਲ ਹੋਣੀਆਂ ਚਾਹੀਦੀਆਂ ਨੇ, ਸਹਿਮਤੀ ਦੇ ਨਾਲ ਇੱਕ ਦੂਜੇ ਨੂੰ ਪਿੰਡ ਦੇ ਭਾਈਚਾਰਕ ਲੋਕਾਂ ਨੂੰ ਮਿਲ ਬੈਠ ਕੇ ਕਰ ਲੈਣੀਆਂ ਚਾਹੀਦੀਆਂ ਨੇ। ਪਰ ਸਾਡੇ ਕੁਝ ਕੁ ਲੋਕ ਇਹ ਨਹੀਂ ਕਰਦੇ, ਜਿਹਦੇ ਕਰਕੇ ਗੋਲੀਆਂ ਵੀ ਚੱਲਦੀਆਂ ਨੇ, ਡਾਂਗਾਂ ਕਿਰਪਾਨਾਂ ਚੱਲਦੀਆਂ, ਇੱਟਾਂ ਰੋੜੇ ਚੱਲਦੇ ਨੇ ਤੇ ਬਹੁਤ ਵੱਡਾ ਨੁਕਸਾਨ ਹੁੰਦਾ। ਅਜੇ ਵੀ ਟਾਈਮ ਹੈਗਾ ਜੇ ਪੰਜਾਬੀਓ, ਆਓ ਆਪਾਂ ਸਮਝ ਜਾਈਏ, ਨਹੀਂ ਤਾਂ ਬਹੁਤ ਨੁਕਸਾਨ ਹੋ ਜਾਏਗਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।